ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਬਹੁਤ ਵੇਟ ਕਰਾਈ ਤੁਹਾਨੂੰ ਵੀਡੀਓ ਵਾਸਤੇ, ਕਿਉਂਕਿ ਸ਼ਾਪ ਤੇ ਕਾਫੀ ਰਸ਼ ਹੋਣ ਕਰਕੇ ਵੀਡੀਓ ਸ਼ੂਟ ਕਰਨ ਲਈ ਟਾਈਮ ਨਹੀਂ ਮਿਲਿਆ। ਤੇ ਅੱਜ ਮੈਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ ਪਾਕਿਸਤਾਨੀ। ਤੁਸੀਂ ਪਿੱਛੇ ਵੀ ਵੀਡੀਓ 'ਚ ਬਹੁਤ ਅੱਛਾ ਰਿਸਪੌਂਸ ਦਿੱਤਾ ਸੀਗਾ। ਹੁਣ ਫੇਰ ਜਿੰਨਾ ਕੁ ਸਟਾਕ ਸਾਨੂੰ ਮਿਲ ਪਾਇਆ ਹੈਗਾ, ਓਨਾ ਕੁ ਆਪਾਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋ ਗਏ ਆ। ਔਰ ਕੁਝ ਤੁਹਾਨੂੰ ਮੈਂ ਸੂਟ ਦੀ ਲੁੱਕ ਦਿਖਾਉਂਗੀ ਸਟਿਚ ਕੀਤਿਆਂ ਦੀ, ਕਿਉਂਕਿ ਸਾਡੇ ਕਈ ਫੋਰਨ ਦੇ ਕਸਟਮਰ ਹੈਗੇ ਆ ਜਿਹੜੇ, ਜਿਨ੍ਹਾਂ ਨੂੰ ਸਟਿਚ ਕਰਕੇ ਅਸੀਂ ਭੇਜਦੇ ਆ। ਤੇ ਕੁਝ ਕੁ ਸੂਟ ਮੈਂ ਰੈਡੀ ਕਰਵਾਏ ਆ, ਤੁਹਾਨੂੰ ਲੁੱਕ ਦਿਖਾਨੀ ਆ ਫਸਟ ਆਫ ਆਲ, ਤੇ ਕੁਆਂਟੀਟੀ ਫਿਰ ਨਾਲ ਨਾਲ ਦੱਸਦੀ ਜਾਊਂਗੀ। ਆ ਦੇਖੋ ਜੀ, ਬਲੈਕ ਕਲਰ ਦਾ ਸੂਟ ਆ, ਰੈਡੀ ਕਰਵਾਇਆ ਆ ਆਪਾਂ, ਬਹੁਤ ਸੋਹਣੀ ਲੁੱਕ ਦੇ ਵਿੱਚ ਰਿਹਾ, ਪਾਕਿਸਤਾਨੀ ਸੂਟ ਰਹੂਗਾ ਇਹ ਵੀ। ਠੀਕ ਹੈ ਜੀ, ਲੁੱਕ ਦੇਖ ਲਓ, ਪੂਰਾ ਔਰਗੈਂਜ਼ਾ ਦਾ ਡਿਜ਼ਾਈਨ ਨਾਲ ਪੈਚ, ਚਿਕਨਕਾਰੀ ਵਰਕ ਹੋਏਗਾ, ਥ੍ਰੈਡ ਦਾ ਵਰਕ। ਆਪਾਂ ਇਹਨਾਂ ਨੂੰ ਕਹਿ ਲਓ ਕਿ ਪ੍ਰੋਪਰ ਪਾਈਪਿੰਗ ਵਗੈਰਾ ਲਾ ਕੇ ਡਿਜ਼ਾਈਨ ਕਰਵਾਇਆ ਆ ਔਰ ਨੀਚੇ ਇਹਦੇ ਆਪਾਂ ਪਿਓਰ ਕਾਟਨ ਦੀ ਜਿਹੜੀ ਹੈਗੀ ਲਾਈਨਿੰਗ ਦੇ ਕੇ ਨਾਲ ਰੈਡੀ ਕਰਵਾਇਆ ਆ। ਠੀਕ ਹੈ ਜੀ, ਗਲਾ ਦੇਖ ਲਓ ਕਿੰਨਾ ਸੋਹਣਾ ਬਣਿਆ ਹੋਇਆ ਆ ਔਰ ਬਾਹਾਂ ਵੀ ਤੁਹਾਨੂੰ ਦਿਖਾਨੀ ਆ, ਬਾਹਾਂ ਦੀ ਡਿਜ਼ਾਈਨਿੰਗ ਇਸ ਤਰ੍ਹਾਂ ਰਹਿਣ ਵਾਲੀ ਆ। ਤੇ ਪੀਸ ਜਿੱਦਾਂ ਕਿਉਂਕਿ ਪਹਿਲਾਂ ਵੀ ਐਡਵਾਂਸ ਬੁਕਿੰਗ ਸੀਗੀ ਤਾਂ ਅਸੀਂ ਫਸਟ ਆਫ ਆਲ ਉਹਨਾਂ ਨੂੰ ਦਿੱਤੇ ਹੈਗੇ ਆ, ਤੇ ਬਾਕੀ ਹੁਣ ਜਿਹੜੇ ਰਹਿ ਗਏ ਮੈਂ ਤੁਹਾਨੂੰ ਜਿੰਨੇ ਪੀਸ ਹੋ ਗਏ ਕਾਊਂਟਿੰਗ ਕਰਕੇ ਨਾਲ ਨਾਲ ਦੱਸਦੀ ਜਾਵਾਂਗੀ ਜੀ। ਇਹ ਰਹੂਗੀ ਇਹਦੀ ਅਸੀਂ ਪੈਂਟ ਨਾਲ ਰੈਡੀ ਕਰਵਾਈ ਆ। ਠੀਕ ਹੈ ਜੀ, ਅਸੀਂ ਪੈਂਟ ਨਾਲ ਰੈਡੀ ਕਰਵਾਈ ਆ ਤੇ ਇਹ ਰਹੂਗਾ ਇਹਦਾ ਮਸਲੀਨ ਕਾਟਨ ਦਾ ਦੁਪੱਟਾ ਔਰ ਪੂਰਾ ਇਹਨੂੰ ਵੀ ਕਰੋਸ਼ੀਆ ਲੈਸ ਦੇ ਨਾਲ ਪੂਰਾ ਕਹਿ ਲਓ ਕਿ ਫੋਰ ਸਾਈਡ ਡਿਜ਼ਾਈਨ ਕੀਤਾ ਆ। ਲੁੱਕ ਦੇਖ ਲਿਓ ਕਿੰਨੀ ਸੋਹਣੀ ਰਹਿਣ ਵਾਲੀ ਆ। ਆ ਲਓ ਜੀ, ਇਹ ਰਹੂਗੀ ਲੁੱਕ ਇਹਦੀ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਬਣਨ ਤੋਂ ਬਾਅਦ ਰੈਡੀ ਹੋਇਆ ਆ। ਆ ਦੇਖਿਓ ਜੀ, ਔਰ ਪੀਸ ਮੇਰੇ ਕੋਲ ਰਹੂਗਾ ਇਹਦੇ ਵਿੱਚ ਸਿੰਗਲ। ਜਿਹਨੂੰ ਵੀ ਚਾਹੀਦਾ ਆ ਫਟਾਫਟ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਠੀਕ ਹੈ ਜੀ, ਤੇ ਅਗਲਾ ਮੈਂ ਤੁਹਾਨੂੰ ਨਾਲ ਹੀ ਦਿਖਾਨੀ ਆ। ਜਿੰਨੇ ਕੁ ਸੂਟ ਜਿੱਦਾਂ ਕਾਫੀ ਸਾਰੇ ਸਾਡੇ ਹਲੇ ਸਟਿਚ ਹੋਣ ਨੂੰ ਗਏ ਆ, ਜਿਹੜੇ ਸਟਿਚ ਕਰਵਾ ਕੇ ਲੈਂਦੇ ਆ, ਜਿੰਨੇ ਕੁ ਸਟਿਚ ਹੋ ਕੇ ਆਏ ਆ ਮੈਂ ਤੁਹਾਨੂੰ ਉਹ ਦਿਖਾਉਂਗੀ ਤੇ ਉਸ ਤੋਂ ਬਾਅਦ ਤੁਹਾਨੂੰ ਸੂਟ ਦਿਖਾਉਂਗੀ। ਇਹ ਵੀ ਅਸੀਂ ਪੈਂਟ ਸੂਟ ਰੈਡੀ ਕਰਵਾਇਆ ਆ। ਲੁੱਕ ਦੇਖ ਲਿਓ ਬਣਨ ਤੋਂ ਬਾਅਦ ਕਿੰਨੀ ਪਿਆਰੀ ਆਈ ਆ। ਆ ਦੇਖਿਓ ਜੀ, ਬਹੁਤ ਸੋਹਣੀ ਲੁੱਕ ਦਾ ਸੂਟ ਆ, ਕਲਰ ਵੀ ਬਹੁਤ ਸੋਹਣਾ ਆ, ਹਲਕਾ ਜਿਹਾ ਸ਼ੇਡ ਰਹੂਗਾ। ਉੱਤੇ ਦੇਖਿਓ ਇਹਦੇ ਜਿਹੜਾ ਵਰਕ ਹੋਇਆ ਆ, ਇਹ ਨੀਚੇ ਫੈਬਰਿਕ ਲਗਾ ਕੇ ਉਹਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਆ ਜੀ। ਠੀਕ ਹੈ ਜੀ, ਨੀਚੇ ਘੇਰਾ ਵੀ ਤੁਹਾਨੂੰ ਦਿਖਾਣੇ ਚੰਗੇ ਤਰੀਕੇ ਨਾਲ, ਬਹੁਤ ਸੋਹਣੀ ਲੁੱਕ ਦਾ ਆ। ਵੀਡੀਓ 'ਚ ਥੋੜਾ ਜਿਹਾ ਲਾਈਟ ਆ ਰਿਹਾ, ਬਟ ਥੋੜਾ ਜਿਹਾ ਡਾਰਕ ਕਲਰ ਰਹੂਗਾ ਇਹ ਵਾਲਾ, ਜਿਹੜਾ ਪਰਪਲ ਜਿਹਾ ਟੋਨ ਆ, ਪਿੰਕ ਪਰਪਲ ਟੋਨ ਰਹੂਗਾ ਇਹ ਵਾਲਾ। ਤੇ ਗਲਾ ਵੀ ਦੇਖ ਲਓ ਕਿੰਨੀ ਸੋਹਣੀ ਲੁੱਕ ਦੇ ਵਿੱਚ ਵਾ ਔਰ ਇਹ ਰਹੂਗਾ ਇਹਦਾ ਬਾਹਾਂ ਦਾ ਡਿਜ਼ਾਈਨ। ਠੀਕ ਹੈ ਜੀ, ਐਗਜ਼ੈਕਟ ਲੁੱਕ ਤੁਹਾਨੂੰ ਦਿਖਾਨੀ ਨਾ ਸੂਟਾਂ ਦੀ। ਬੈਕ ਜਿਹੜੀ ਹੈਗੀ ਪਲੇਨ ਰਹੂਗੀ ਤੇ ਇਹਨੂੰ ਵੀ ਅਸੀਂ ਪੈਂਟ ਦੇ ਨਾਲ ਹੀ ਰੈਡੀ ਕਰਵਾਇਆ ਆ। ਤੇ ਇਹ ਰਹੂਗਾ ਇਹਦਾ ਦੁਪੱਟਾ ਜੀ। ਠੀਕ ਹੈ ਜੀ, ਇਹਦੇ ਵਿੱਚ ਪੀਸ ਮੇਰੇ ਕੋਲ ਜਿੰਨੇ ਹੈਗੇ ਮੈਂ ਤੁਹਾਨੂੰ ਦੱਸ ਦਿੰਦੀ ਆ। ਪੀਸ ਰਹਿਣ ਵਾਲੇ ਆ ਇਹਦੇ ਵਿੱਚ ਮੇਰੇ ਕੋਲ ਦੋ ਹੋਰ। ਠੀਕ ਹੈ ਜੀ, ਜਿਹਨੂੰ ਵੀ ਚਾਹੀਦੇ ਆ, ਜਿੰਨੇ ਕੁ ਮਿਲੇ ਆ ਅਸੀਂ ਉਨੇ ਕੁ ਮੰਗਵਾ ਲਏ ਆ ਜੀ। ਜਿਹਨੂੰ ਚਾਹੀਦੇ ਹੈਗੇ ਆ ਬੁੱਕ ਕਰ ਲਿਓ ਜੀ। ਠੀਕ ਹੈ ਜੀ, ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰੈਡੀ ਹੋ ਕੇ ਆਇਆ ਸਾਡੇ ਕੋਲ, ਕਿਉਂਕਿ ਕਾਫੀ ਸਾਰੇ ਸੂਟਸ ਅਸੀਂ ਰੈਡੀ ਕਰਵਾ ਕੇ ਹੀ ਭੇਜ ਰਹੇ ਆ। ਜਿਨ੍ਹਾਂ ਨੇ ਸਟਿਚਿੰਗ ਕਰਵਾਉਣੀ ਆ ਜੀ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ, ਸਟਿਚ ਕਰਵਾ ਕੇ ਵੀ ਅਸੀਂ ਪ੍ਰੋਵਾਈਡ ਕਰਾਉਂਦੇ ਆ ਜੀ ਸੂਟ। ਲੁੱਕ ਦੇਖ ਲਓ ਕਿੰਨੀ ਸੋਹਣੀ, ਗੋਲਡਨ ਕਲਰ ਹੋਊਗਾ ਹਲਕਾ ਜਿਹਾ ਤੇ ਪੈਟਰਨ ਦੇਖਿਓ ਕਿੰਨਾ ਸੋਹਣਾ, ਪੂਰਾ ਚਿਕਨਕਾਰੀ ਦਾ ਵਰਕ ਹੈ। ਜਿੰਨਾ ਵੀ ਤੁਹਾਨੂੰ ਦਿਖਾਈ ਦੇ ਰਿਹਾ ਸਾਰਾ ਚਿਕਨਕਾਰੀ ਵਰਕ ਦੇ ਨਾਲ ਆ। ਇਹਨੂੰ ਵੀ ਅਸੀਂ ਲਾਈਨਿੰਗ ਲਗਾ ਕੇ ਪਿਓਰ ਕਾਟਨ ਦੀ ਫਿਰ ਰੈਡੀ ਕਰਵਾਇਆ ਹੈ ਜੀ। ਨੀਚੇ ਇਹਦੇ ਘੇਰੇ ਦੇ ਉੱਤੇ ਇਸ ਤਰ੍ਹਾਂ ਰਹੂਗਾ ਔਰਗੈਂਜ਼ਾ ਦਾ ਪੈਚ। ਬਹੁਤ ਸੋਹਣੀ ਲੁੱਕ ਆਈ ਇਹਦੀ ਵੀ ਬਣਨ ਤੋਂ ਬਾਅਦ। ਆ ਦੇਖਿਓ ਜੀ, ਤੇ ਬਾਹਾਂ ਜਿਹੜੀਆਂ ਹੈਗੀਆਂ, ਬਾਹਾਂ ਦਾ ਡਿਜ਼ਾਈਨ ਰਹੂਗਾ ਇਸ ਤਰ੍ਹਾਂ ਇਹਨਾਂ ਦਾ।
ਤੇ ਇਹ ਰਹਿਣ ਵਾਲਾ ਇਹਦਾ ਪੈਂਟ ਤੇ ਇਹ ਰਹੂਗਾ ਜੀ ਇਹਦਾ ਦੁਪੱਟਾ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ। ਇਹਦੇ ਵਿੱਚ ਮੈਂ ਤੁਹਾਨੂੰ ਪੀਸ ਪ੍ਰੋਵਾਈਡ ਕਰਵਾ ਸਕਦੀ ਹਾਂ, ਉਹ ਵੀ ਦੱਸ ਦਿੰਦੀ ਹਾਂ। ਇਹ ਰਹਿਣਗੇ ਇਹਦੇ ਵਿੱਚ ਜੀ ਮੇਰੇ ਕੋਲ ਤਿੰਨ ਪੀਸ ਤੁਹਾਨੂੰ ਸੇਮ ਮਿਲ ਜੂਗੇ। ਆ ਲਓ ਜੀ, ਤਿੰਨ ਪੀਸ ਮਿਲ ਜੂਗੇ। ਜਿੰਨੀ ਕੁ ਕੁਆਂਟੀਟੀ ਮਿਲ ਪਾਈ ਆ, ਉਨੀ ਕੁ ਆਪਾਂ ਬੁੱਕ ਕਰ ਲਿਆ ਹੈ ਜੀ। ਤੇ ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਆ। ਪ੍ਰਾਈਸ ਇਹਨਾਂ ਦਾ ਰਹਿਣ ਵਾਲਾ ਆ 1500, ਸ਼ਿਪਿੰਗ ਰਹੂਗੀ ਫ੍ਰੀ। ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਨ ਤੇ ਸੂਟ ਲੈਂਦੇ ਆ ਤਾਂ ਪਰ ਸੂਟ ਇਹਨਾਂ ਵਿੱਚ ਤੁਹਾਨੂੰ 50 ਰੁਪੀਸ ਮਾਈਨਸ ਹੋ ਜੂਗੇ ਜੀ। ਆ ਲਓ ਜੀ, ਅਗਲਾ ਦੇਖਿਓ, ਅਗਲਾ ਪੈਟਰਨ ਵੀ ਬਹੁਤ ਸੋਹਣਾ ਗੋਲਡਨ ਦੇ ਵਿੱਚ, ਇਹ ਵੀ ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਰੈਡੀ ਹੋ ਕੇ ਆਇਆ ਹੈ ਜੀ। ਚਿਕਨਕਾਰੀ ਦਾ ਵਰਕ ਉੱਤੇ ਪੂਰਾ, ਦੇਖੋ ਕਲਰ ਕੰਬੀਨੇਸ਼ਨ ਕਿੰਨੇ ਸੋਹਣੇ ਯੂਜ਼ ਕੀਤੇ ਆ। ਗਲਾ ਇਹਦਾ ਵੀ ਬਹੁਤ ਸੋਹਣਾ ਬਣਾਇਆ ਆ, ਸਿੰਪਲ ਜਿਹਾ। ਔਰ ਇਹ ਰਹੂਗਾ ਇਹਦਾ ਬਾਹਾਂ ਦਾ ਡਿਜ਼ਾਈਨ। ਕਲਰ ਇਹ ਵੀ ਰਹੂਗਾ ਥੋੜਾ ਜਿਹਾ ਮਤਲਬ ਗੋਲਡਨ ਕਰੀਮਿਸ਼ ਜਿਹਾ ਰਹਿਣ ਵਾਲਾ ਆ ਸ਼ੇਡ, ਠੀਕ ਹੈ ਜੀ। ਤੇ ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹਿਣ ਵਾਲਾ ਇਹਦਾ ਵੀ ਮਸਲੀਨ ਦਾ ਦੁਪੱਟਾ। ਆ ਲਓ ਜੀ, ਔਰ ਇਹਦੇ ਵਿੱਚ ਵੀ ਪੀਸ ਮੇਰੇ ਕੋਲ ਤੁਹਾਨੂੰ ਹੋਰ ਮਿਲ ਜਾਣਗੇ ਸਿਰਫ ਦੋ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਕਰ ਲਿਓ ਬੁੱਕ ਤੇ ਪ੍ਰਾਈਸ ਰਹੂਗਾ ਇਹਨਾਂ ਦਾ 1500। ਅਗਲਾ ਤੁਹਾਨੂੰ ਸੂਟ ਦਿਖਾਨੀ ਆ ਜੀ। ਆ ਲਓ ਜੀ, ਕੁਛ ਮੈਂ ਵਿੱਚ ਵਿੱਚ ਤੁਹਾਨੂੰ ਦਿਖਾਨੀ ਆ ਜਿਹੜੇ ਕਿ ਮਤਲਬ ਹਲੇ ਕੋਈ ਤਾਂ ਸਟਿਚ ਹੋਣੇ ਗਏ ਹੈਗੇ, ਕਈ ਸੇਲ ਹੋ ਚੁੱਕੇ ਆ। ਤੇ ਇਹ ਵੀ ਸਾਡੇ ਕੋਲ ਐਡਵਾਂਸ ਆਰਡਰ ਸੀਗਾ ਇਹਦਾ। ਪਾਕਿਸਤਾਨੀ ਲੁੱਕ ਆ, ਪਿਓਰ ਲਾਨ ਕਾਟਨ ਤੇ ਸੂਟ ਆ, ਠੀਕ ਹੈ ਜੀ। ਲਾਈਨਿੰਗ ਦੇ ਨਾਲ, ਇਸ ਕਰਕੇ ਮੈਂ ਕਹਿੰਦੀ ਇਹ ਰੈਡੀ ਹੋਣੇ ਕਿਉਂਕਿ ਸਾਰਾ ਚਿਕਨਕਾਰੀ ਦਾ ਕੰਮ ਆ, ਠੀਕ ਹੈ ਜੀ। ਟਰਾਂਸਪੇਰੈਂਸੀ ਫਿਰ ਇਹਦੇ ਵਿੱਚ ਥੋੜੀ ਥੋੜੀ ਹੋਊਗੀ, ਇਸ ਕਰਕੇ ਕਹਿੰਨੀ ਆ ਮੈਂ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ, ਗ੍ਰੇ ਕਲਰ ਹਲਕਾ ਜਿਹਾ ਰਹਿਣ ਵਾਲਾ ਆ ਇਹ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਹੈ ਇਹਦਾ ਦੁਪੱਟਾ। ਔਰ ਸਾਰੇ ਵਧੀਆ ਬ੍ਰਾਂਡਡ ਆਰਟੀਕਲ ਆ, 2000 ਪਲੱਸ ਵਾਲੇ ਸੂਟ ਆ ਜਿਹੜੇ ਸਿਰਫ ਤੁਹਾਨੂੰ ਮਿਲਣਗੇ ਇਹ ਵਾਲੇ ਸਿਰਫ 1500 ਦੇ ਵਿੱਚ ਤੇ ਸ਼ਿਪਿੰਗ ਵੀ ਰਹੂਗੀ ਪੈਨ ਇੰਡੀਆ ਫ੍ਰੀ ਜੀ। ਆ ਦੇਖਿਓ, ਇਹ ਰਹਿਣ ਵਾਲਾ ਇਹਦਾ ਦੁਪੱਟਾ ਤੇ ਬਹੁਤ ਸੋਹਣੀ ਲੁੱਕ ਰੈਡੀ ਹੋ ਕੇ ਆਉਣ ਵਾਲੀ ਹੈ ਇਹ ਸੂਟ ਦੀ। ਆ ਦੇਖਿਓ ਜੀ, ਠੀਕ ਹੈ ਜੀ। ਤੇ ਅਗਲਾ ਤੁਹਾਨੂੰ ਮੈਂ ਡਿਜ਼ਾਈਨ ਦਿਖਾਨੀ ਆ, ਅਗਲੀ ਡਿਜ਼ਾਈਨਿੰਗ ਵੀ ਤੁਹਾਨੂੰ ਦਿਖਾਨੀ ਆ। ਆ ਦੇਖਿਓ, ਬਹੁਤ ਸੋਹਣਾ ਪੀਸ ਹੈ, ਇਹ ਵੀ ਸਟਿਚ ਹੋਇਆ ਆ। ਆ ਲਓ ਜੀ, ਲੁੱਕ ਦੇਖਿਓ ਕਿੰਨੀ ਪਿਆਰੀ ਹੈ ਇਹਦੀ ਵੀ, ਬਣ ਕੇ ਬਹੁਤ ਸੋਹਣਾ ਰੈਡੀ ਹੋਇਆ ਆ। ਇਹ ਵੀ ਜਿਹਨੂੰ ਪਸੰਦ ਹੋਇਆ ਬੁੱਕ ਕਰ ਸਕਦੇ ਆ। ਪੂਰਾ ਇਹਦੇ ਉੱਤੇ ਵੀ ਜਿਹੜਾ ਇਹ ਤੁਹਾਨੂੰ ਦਿਖ ਰਿਹਾ ਹੈ, ਪੈਚ ਦੇ ਨਾਲ ਐਮਬ੍ਰੋਇਡਰੀ ਦੇ ਨਾਲ ਡਿਜ਼ਾਈਨ ਕੀਤਾ ਆ। ਬਹੁਤ ਪਿਆਰੀ ਲੁੱਕ ਆਈ ਇਹਦੀ ਵੀ ਬਣ ਕੇ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ ਜੀ, ਠੀਕ ਹੈ ਜੀ। ਬਾਹਾਂ ਦਾ ਡਿਜ਼ਾਈਨ ਇਹਦਾ ਵੀ ਮੈਂ ਦਿਖਾਨੀ ਆ, ਬਾਹਾਂ ਦਾ ਡਿਜ਼ਾਈਨ ਇਸ ਤਰ੍ਹਾਂ ਰਹੂਗਾ ਇਹਦਾ, ਠੀਕ ਹੈ ਜੀ। ਤੇ ਪ੍ਰਾਈਸ ਰਹੂਗਾ ਇਹਨਾਂ ਦਾ 1500, ਸ਼ਿਪਿੰਗ ਰਹੂਗੀ ਫ੍ਰੀ। ਤੇ ਇਹਦੇ ਵਿੱਚ ਮੇਰੇ ਤੋਂ ਸਿੰਗਲ ਪੀਸ ਹੋਰ ਅਵੇਲੇਬਲ ਆ ਕਿਉਂਕਿ ਫਸਟ ਬੁੱਕ ਹੋ ਚੁੱਕੀ ਆ ਜਿਨ੍ਹਾਂ ਦੀ ਪਹਿਲਾਂ ਬੁਕਿੰਗ ਸੀਗੀ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਹੋਰ ਡਿਜ਼ਾਈਨ ਦਿਖਾਨੀ ਆ ਮੈਂ, ਇਹਨਾਂ ਦੇ ਵਿੱਚ ਡਿਜ਼ਾਈਨ ਬਹੁਤ ਸਾਰੇ ਆ ਚੁੱਕੇ ਆ। ਆ ਲਓ ਜੀ, ਕਲਰ ਦੇਖਿਓ ਕਿੰਨਾ ਸੋਹਣਾ ਫਰੋਜ਼ੀ, ਸੌਰੀ, ਬਲੂ ਜਿਹਾ, ਗ੍ਰੀਨਿਸ਼ ਬਲੂ ਕਲਰ ਹੋਊਗਾ ਇਹ ਵਾਲਾ, ਥੋੜਾ ਜਿਹਾ ਗ੍ਰੀਨ ਟੋਨ ਵਿੱਚ ਆ ਰਿਹਾ ਹੈਗਾ ਆ। ਬਹੁਤ ਸੋਹਣੀ ਲੁੱਕ ਇਹ ਵੀ ਰੈਡੀ ਹੋ ਕੇ ਆਉਣ ਵਾਲੀ ਆ। ਲੈਂਥ ਇਹਨਾਂ ਦੀ ਰਹੂਗੀ 47 ਦੇ ਲਾਗੇ, ਠੀਕ ਹੈ ਜੀ। ਔਰ ਆਹ ਸਾਰਾ ਇਹਦਾ ਐਪਲੀਕ ਵਰਕ ਦੇ ਨਾਲ ਇਹਨੂੰ ਰੈਡੀ ਕੀਤਾ ਆ। ਮੈਂ ਤੁਹਾਨੂੰ ਇਸ ਤਰ੍ਹਾਂ ਓਪਨ ਕਰਕੇ ਦਿਖਾਨੀ ਆ, ਪੂਰਾ ਐਪਲੀਕ ਵਰਕ ਦੇ ਵਿੱਚ ਰਹਿਣ ਵਾਲਾ ਆਹ ਵਾਲਾ ਜਿਹੜਾ ਕੰਮ ਆ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਸਾਰਾ ਇਹਨੂੰ ਕੀਤਾ ਹੋਇਆ ਆ, ਠੀਕ ਹੈ ਜੀ। ਐਪਲੀਕ ਵਰਕ ਰਹੂਗਾ ਸਾਰਾ ਹੀ ਇਹ ਵਾਲਾ ਜਿਹੜਾ ਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਨੀ ਆ, ਇਹਦਾ ਜਿਹੜਾ ਬਾਟਮ ਆ, ਉਹ ਇਸ ਤਰ੍ਹਾਂ ਰਹੂਗਾ। ਬਾਹਾਂ ਦਾ ਡਿਜ਼ਾਈਨ ਅਲੱਗ ਤੋਂ ਇਹਦਾ ਦਿੱਤਾ ਗਿਆ ਫੈਬਰਿਕ ਵੀ, ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਇਹਨਾਂ ਦਾ 1500। ਪੀਸ ਇਹਦੇ ਵਿੱਚ ਤੁਸੀਂ ਮੇਰੇ ਤੋਂ ਲੈ ਸਕਦੇ ਆ, ਤਿੰਨ ਸੇਮ ਪੀਸ ਮਿਲ ਜੂਗੇ, ਠੀਕ ਹੈ ਜੀ। ਕਿਉਂਕਿ ਹੁਣ ਰੱਖੜੀ ਕਰਕੇ ਸਾਰੇ ਕਹਿ ਰਹੇ ਹੈਗੇ ਆ ਕਿ ਵੀ ਸਾਨੂੰ ਸੇਮ ਸੇਮ ਪੀਸ ਪ੍ਰੋਵਾਈਡ ਕਰਵਾਓ, ਇਸ ਕਰਕੇ ਇਹ ਤੁਹਾਨੂੰ ਸੇਮ ਸੇਮ ਪੀਸ ਆਪਾਂ ਪ੍ਰੋਵਾਈਡ ਕਰਾਵਾਂਗੇ ਔਰ ਬਹੁਤ ਹੀ ਜੈਨੂਅਨ ਪ੍ਰਾਈਸ ਵਿੱਚ ਇਹ ਸਾਰੇ ਸੂਟ ਹੋਣਗੇ। ਅਗਲਾ ਡਿਜ਼ਾਈਨ ਦਿਖਾਨੀ ਆ। ਆ ਲਓ ਜੀ, ਆ ਦੇਖਿਓ ਜੀ ਅਗਲਾ ਡਿਜ਼ਾਈਨ, ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰਹਿਣ ਵਾਲਾ ਆ। ਆ ਦੇਖੋ, ਪੈਟਰਨ ਦੇਖਿਓ ਕਿੰਨਾ ਸੋਹਣਾ, ਠੀਕ ਹੈ ਜੀ। ਨੀਚੇ ਔਰਗੈਂਜ਼ਾ ਦਾ ਡਿਜ਼ਾਈਨ ਰਹੂਗਾ ਇਹਦਾ ਇਸ ਤਰ੍ਹਾਂ, ਔਰ ਇਹਨੂੰ ਵਿਦਆਊਟ ਲਾਈਨਿੰਗ ਤੁਸੀਂ ਰੈਡੀ ਕਰਵਾ ਸਕਦੇ ਆ, ਕਿਉਂਕਿ ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰਹਿਣ ਵਾਲਾ ਆ। ਤੇ ਇਹਦੇ ਵੀ ਬਾਹਾਂ ਦਾ ਜਿਹੜਾ ਪੈਟਰਨ ਹੈਗਾ, ਉਹ ਇਸ ਤਰ੍ਹਾਂ ਰਹੂਗਾ, ਔਰ ਇਹਦੇ ਨਾਲ ਪਿਓਰ ਕਾਟਨ ਦੀ ਬਾਟਮ ਰਹੂਗੀ। ਲਾਨ ਕਾਟਨ ਦੇ ਰਹਿਣ ਵਾਲੇ ਆ ਇਹਨਾਂ ਦੇ ਸ਼ਰਟ, ਪਿਓਰ ਕਾਟਨ ਦੀ ਬਾਟਮ ਔਰ ਮਸਲੀਨ ਕਾਟਨ ਦਾ ਰਹਿਣ ਵਾਲਾ ਦੁਪੱਟਾ। ਲੁੱਕ ਦੇਖ ਲਿਓ ਜੀ, ਇਹਦੀ ਵੀ ਬਹੁਤ ਸੋਹਣੀ ਰਹਿਣ ਵਾਲੀ ਆ। ਆ ਲਓ ਜੀ, ਇਸ ਤਰ੍ਹਾਂ ਰਹੂਗੀ ਲੁੱਕ ਇਹਦੀ। ਪ੍ਰਾਈਸ ਰਹੂਗਾ 1500। ਇਹਦੇ ਵਿੱਚ ਵੀ ਮੈਂ ਪੀਸ ਤੁਹਾਨੂੰ ਦੱਸ ਦਿੰਦੀ ਮੇਰੇ ਕੋਲ ਕਿੰਨੇ ਕੁ ਹੈਗੇ ਆ। ਆ ਲਓ ਜੀ, ਦੋ ਪੀਸ ਹੋਣਗੇ, ਜੇ ਹੋਰ ਹੋਏ ਤਾਂ ਮੈਂ ਤੁਹਾਨੂੰ ਦੱਸ ਦੂੰਗੀ, ਠੀਕ ਹੈ, ਕਿਉਂਕਿ ਕਾਫੀ ਸਟਾਕ ਆਇਆ ਸੀਗਾ ਇਹਦੇ ਵਿੱਚ। ਮੈਨੂੰ ਹੈ ਉਮੀਦ ਕਿ ਇੱਕ ਦੋ ਪੀਸ ਹੋਰ ਹੋਣਗੇ। ਆ ਲਓ ਜੀ, ਅਗਲਾ ਤੁਹਾਨੂੰ ਦਿਖਾਨੀ ਆ ਪੀਚ ਕਲਰ, ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਆ। ਆ ਲਓ ਜੀ, ਇਹ ਵੀ ਵਿਦਆਊਟ ਲਾਈਨਿੰਗ ਤੁਹਾਡਾ ਰੈਡੀ ਹੋ ਜਾਏਗਾ, ਕਿਉਂਕਿ ਸਾਰਾ ਥ੍ਰੈਡ ਦਾ ਕੰਮ ਰਹਿਣ ਵਾਲਾ ਹੈ ਉੱਤੇ, ਠੀਕ ਹੈ ਜੀ। ਪਿੱਛੇ ਕੁਝ ਵੀ ਇਦਾਂ ਚੁੱਭਣ ਵਾਲਾ ਬਹੁਤਾ ਹੈ ਨਹੀਂਗਾ, ਤੁਸੀਂ ਬਿਨਾਂ ਲਾਈਨਿੰਗ ਤੋਂ ਇਹ ਵੀ ਸੂਟ ਰੈਡੀ ਕਰਵਾ ਸਕਦੇ ਆ। ਲੁੱਕ ਦੇਖ ਲਓ ਕਿੰਨੀ ਸੋਹਣੀ ਹੈ ਇਹਦੀ ਵੀ ਬਣਨ ਤੋਂ ਬਾਅਦ ਰਹਿਣ ਵਾਲੀ। ਪੂਰਾ ਦੇਖੋ ਘੇਰੇ ਤੱਕ ਇਹਨੂੰ ਵੀ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ। ਬਾਹਾਂ ਦਾ ਜਿਹੜਾ ਡਿਜ਼ਾਈਨ ਹੈਗਾ ਆ, ਉਹ ਇਸ ਤਰ੍ਹਾਂ ਰਹੂਗਾ ਇਹਦਾ। ਬਾਹਾਂ ਦਾ ਫੈਬਰਿਕ ਅਲੱਗ ਤੋਂ ਦਿੱਤਾ ਗਿਆ ਹੈ ਜੀ, ਔਰ ਪਿਓਰ ਕਾਟਨ ਦੀ ਰਹਿਣ ਵਾਲੀ ਇਹਦੀ ਬਾਟਮ ਔਰ ਮਸਲੀਨ ਕਾਟਨ ਦਾ ਰਹੂਗਾ ਇਹਦਾ ਦੁਪੱਟਾ। ਇਸ ਤਰ੍ਹਾਂ ਲੁੱਕ ਰਹਿਣ ਵਾਲੀ ਹੈ ਇਹਦੀ, ਠੀਕ ਹੈ ਜੀ। ਤੇ ਪੀਸ ਇਹਦੇ ਵਿੱਚ ਵੀ ਤੁਹਾਨੂੰ ਮਿਲ ਜੂਗੇ ਮੇਰੇ ਕੋਲ। ਆ ਲਓ ਜੀ, ਦੋ ਪ੍ਰੈਜ਼ੈਂਟ ਆ, ਬਾਕੀ ਹੋਰ ਜੇ ਹੋਊਗੇ ਤਾਂ ਮੈਂ ਤੁਹਾਨੂੰ ਦੱਸ ਦਊਂਗੀ, ਕਿਉਂਕਿ ਜਲਦੀ ਜਲਦੀ ਚ ਹੁਣ ਅਸੀਂ ਵੀਡੀਓ ਬਣਾਉਣ ਲੱਗੇ, ਟਾਈਮ ਨਹੀਂ ਲੱਗਿਆ, ਕਾਫੀ ਲੇਟ ਨਾਈਟ ਵੀਡੀਓ ਸ਼ੂਟ ਕਰ ਰਹੇ ਆ। ਆ ਲਓ ਜੀ, ਕਿਉਂਕਿ ਕਾਫੀ ਮੈਸੇਜਸ ਆ ਰਹੇ ਸੀ ਕਿ ਵੀਡੀਓ ਨਹੀਂ ਆਈ, ਵੀਡੀਓ ਨਹੀਂ ਆਈ ਹੈਗੀ, 2 ਦਿਨ ਹੋ ਗਏ ਆ, ਕਿਉਂਕਿ ਬਹੁਤ ਰਸ਼ ਹੋਣ ਕਰਕੇ ਸਾਡੇ ਤੋਂ ਵੀਡੀਓ ਸ਼ੂਟ ਨਹੀਂ ਕਰ ਪਾਏ ਜੀ ਆਪਾਂ। ਆ ਦੇਖਿਓ ਜੀ, ਅਗਲਾ ਪੈਟਰਨ ਦੇਖਿਓ, ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸਾਰੇ ਮਤਲਬ ਇੱਕ ਤੋਂ ਇੱਕ ਡਿਜ਼ਾਈਨ ਨੇ। ਸਿੰਗਲ ਬੰਦਾ ਵੀ ਚਾਹਵੇ ਤਾਂ ਭਾਵੇਂ ਤਿੰਨ ਚਾਰ ਲੈ ਲਓ। ਬਹੁਤ ਸੋਹਣੀ ਲੁੱਕ ਦੇ ਵਿੱਚ ਸਾਰੇ ਕੁਝ ਯੂਨੀਕ ਚੀਜ਼ਾਂ ਨੇ। ਪੂਰਾ ਚਿਕਨਕਾਰੀ ਦੇ ਕੰਮ ਦੇ ਨਾਲ ਇਹ ਵੀ ਡਿਜ਼ਾਈਨ ਹੋਇਆ ਆ, ਕਲਰ ਵੀ ਬਹੁਤ ਸੋਹਣੇ ਰਹਿਣ ਵਾਲੇ ਆ। ਔਰ ਇਹ ਰਹਿਣ ਵਾਲਾ ਇਹਦਾ ਬਾਟਮ ਔਰ ਇਹ ਰਹੇਗਾ ਇਹਦਾ ਦੁਪੱਟਾ। ਦੁਪੱਟਾ ਮੈਂ ਥੋੜਾ ਖੋਲੂੰਗੀ, ਪਰ ਪੂਰੇ ਸਟੈਂਡਰਡ ਕੱਟ ਦੇ ਦੁਪੱਟੇ ਨੇ, ਮਸਲੀਨ ਕਾਟਨ ਦੇ ਦੁਪੱਟੇ ਰਹਿਣ ਵਾਲੇ ਆ, ਠੀਕ ਹੈ ਜੀ। ਪ੍ਰਾਈਸ ਇਹਨਾਂ ਦਾ ਰਹੂਗਾ 1500, ਸ਼ਿਪਿੰਗ ਰਹਿਣ ਵਾਲੀ ਆ ਫ੍ਰੀ। ਤੇ ਇਹਦੇ ਵਿੱਚ ਵੀ ਮੈਂ ਤੁਹਾਨੂੰ ਪੀਸ ਦਿਖਾਣੀ, ਇਹਦੇ ਵਿੱਚ ਪੀਸ ਮੇਰੇ ਤੋਂ ਹੋਣਗੇ ਚਾਰ। ਆ ਲਓ ਜੀ, ਜਿੰਨੇ ਕੁ ਮਿਲੇ ਆ ਓਨੇ ਕੁ ਤੁਹਾਨੂੰ ਦੱਸ ਰਹੀ ਆ ਵੀ ਮਿਲ ਗਏ ਹੈਗੇ ਆ ਜੀ, ਓਨੇ ਕੁ ਤੁਹਾਡੇ ਵਾਸਤੇ ਲਿਆਏ ਆ। ਕੁਆਂਟੀਟੀ ਵਿੱਚ ਸਾਰਾ ਹੈਗਾ ਸਟਾਕ, ਜਿੰਨਾ ਮਰਜ਼ੀ ਤੁਸੀਂ ਬੁੱਕ ਕਰੀ ਜਾਓ। ਅਗਲਾ ਪੀਚ ਕਲਰ ਆ ਲਓ, ਬਹੁਤ ਸੋਹਣੀ ਡਿਜ਼ਾਈਨਿੰਗ। ਜਿਨ੍ਹਾਂ ਨੂੰ ਪਹਿਲਾਂ ਗਏ ਆ ਜੀ, ਪਲੀਜ਼ ਕਮੈਂਟ ਕਰਕੇ, ਮੈਂ ਹਰ ਵਾਰੀ ਕਹਿੰਦੀ ਆ, ਜਰੂਰ ਦੱਸਿਆ ਕਰੋ ਜੀ ਕੁਆਲਿਟੀ ਕਿੱਦਾਂ ਦੀ ਆ ਤੁਹਾਨੂੰ ਮਿਲੀ, ਜਿਨ੍ਹਾਂ ਨੇ ਫਸਟ ਟਾਈਮ ਵੀ ਸਾਡੇ ਤੋਂ ਬੁੱਕ ਕੀਤੇ ਆ ਸੂਟ। ਆ ਲਓ ਜੀ, ਲੁੱਕ ਦੇਖਿਓ ਇਹਦੀ ਵੀ ਕਿੰਨੀ ਸੋਹਣੀ, ਪਿੰਕ ਪੀਚ ਜਿਹਾ ਕਲਰ ਰਹੂਗਾ ਇਹ ਵੀ। ਔਰ ਇਹ ਰਹੂਗਾ ਇਹਦਾ ਬਾਟਮ, ਲੌਨ ਕਾਟਨ ਤੇ ਸ਼ਰਟ ਰਹੇਗੀ, ਕਾਟਨ ਬਾਟਮ ਔਰ ਮਸਲੀਨ ਕਾਟਨ ਦਾ ਰਹੂਗਾ ਇਹਦਾ ਵੀ ਦੁਪੱਟਾ। ਬਹੁਤ ਪਿਆਰੀ ਲੁੱਕ ਦੇ ਵਿੱਚ ਇਹ ਵੀ ਸੂਟ ਆ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਇਹਦੇ ਵਿੱਚ ਵੀ ਮੇਰੇ ਕੋਲ ਦੋ ਪੀਸ ਅਵੇਲੇਬਲ ਨੇ, ਕਿਉਂਕਿ ਸਟਾਕ ਕਾਫੀ ਇਹਨਾਂ ਦਾ ਵੀ ਨਿਕਲ ਚੁੱਕਾ ਹੈਗਾ ਆ। ਤੇ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ ਮੈਂ। ਅਗਲਾ ਡਿਜ਼ਾਈਨ ਰਹੂਗਾ ਜੀ ਆਫ ਵਾਈਟ ਕਲਰ ਤੇ, ਬਹੁਤ ਹੀ ਸੋਹਣੀ ਕ੍ਰੀਏਸ਼ਨ ਹੈ ਇਹਦੀ ਵੀ। ਆ ਲਓ ਜੀ, ਬਹੁਤ ਸੋਹਣੀ ਕ੍ਰੀਏਸ਼ਨ ਹੈ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾਓ ਇਹਨੂੰ ਵੀ। ਲੁੱਕ ਦੇਖੋ ਕਿੰਨੀ ਪਿਆਰੀ ਹੈ ਇਹਦੀ ਵੀ, ਪੂਰਾ ਚਿਕਨਕਾਰੀ ਦੇ ਕੰਮ ਦੇ ਨਾਲ ਔਰ ਜਿਹੜੀ ਇਹਦੀ ਥ੍ਰੈਡ ਦਾ ਵਰਕ ਹੈਗਾ ਆ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਹਨੂੰ ਕਹਿ ਲਓ ਕਿ ਕੀਤਾ ਗਿਆ ਆ। ਆ ਦੇਖਿਓ, ਔਰ ਗਲੇ ਦੀ ਡਿਜ਼ਾਈਨਿੰਗ ਵੀ ਦਿਖਾ ਦਿਓ, ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲੀ ਆ। ਬਾਹਾਂ ਦਾ ਡਿਜ਼ਾਈਨ ਜਿਹੜਾ ਹੈਗਾ ਆ ਉਹ ਅਲੱਗ ਤੋਂ ਰਹੇਗਾ ਇਹਦਾ। ਇਹ ਰਹੂਗਾ ਇਹਦਾ ਬਾਹਾਂ ਦਾ ਪੈਟਰਨ, ਠੀਕ ਹੈ ਜੀ, ਐਮਬ੍ਰੋਇਡਰੀ ਨਾਲ ਰਹੂਗੀ ਇਸ ਤਰ੍ਹਾਂ। ਬਾਹਾਂ ਦੀ ਡਿਜ਼ਾਈਨਿੰਗ ਰਹਿਣ ਵਾਲੀ ਆ। ਬੈਕ ਇਹਨਾਂ ਦੀ ਸਭ ਦੀ ਪਲੇਨ ਰਹਿਣ ਵਾਲੀ ਆ, ਜਿੰਨੇ ਵੀ ਸੂਟ ਦਿਖਾ ਲਏ ਆ। ਔਰ ਇਹ ਰਹੂਗੀ ਇਹਦੀ ਬਾਟਮ, ਇਹ ਰਹੂਗਾ ਇਹਦਾ ਮਸਲੀਨ ਕਾਟਨ ਦਾ ਦੁਪੱਟਾ। ਬਹੁਤ ਸੋਹਣਾ ਲੁੱਕ ਬਣਨ ਤੋਂ ਬਾਅਦ ਇਹਦਾ ਵੀ ਰਹਿਣ ਵਾਲੀ ਆ, ਠੀਕ ਹੈ ਜੀ। ਤੇ ਕੁਝ ਸੂਟ ਸਾਡੇ ਕੋਲ ਇਦਾਂ ਦੇ ਰੈਡੀ ਹੋਣ ਗਏ ਆ ਤੇ ਮੈਂ ਤੁਹਾਨੂੰ ਉਹ ਵੀ ਜਿੱਦਾਂ ਹੀ ਆਏ ਆਉਗੇ ਤਾਂ ਮੈਂ ਤੁਹਾਨੂੰ ਦਿਖਾਉਂਗੀ ਜ਼ਰੂਰ। ਇਹਦੇ ਵਿੱਚ ਮੇਰੇ ਕੋਲ ਤੁਹਾਨੂੰ ਪੀਸ ਤਿੰਨ ਮਿਲ ਜੂਗੇ, ਠੀਕ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਇਸ ਤੋਂ ਅੱਗੇ ਹੁਣ ਬਾਕੀ ਦੇ ਹੋਰ ਸੂਟ ਦਿਖਾਉਂਦੀ, ਕਿਉਂਕਿ ਸੂਟ ਕੁਆਂਟੀਟੀ, ਕੁਆਲਿਟੀ, ਰੇਟਸ, ਮਤਲਬ ਹਰ ਚੀਜ਼ ਪੱਖੋਂ ਹੀ ਬਹੁਤ ਸੋਹਣੇ ਸੂਟ ਸੀਗੇ ਤੇ ਬਹੁਤ ਅੱਛਾ ਰਿਸਪੌਂਸ ਸਾਨੂੰ ਮਿਲਿਆ ਪਿਛਲੀ ਵੀਡੀਓ ਵਿੱਚ ਇਹਦਾ, ਕਿਉਂਕਿ ਸੇਮ ਹੀ ਮੈਂ ਤੁਹਾਨੂੰ ਐਵੇਂ ਕਹਾਂ ਕਿ ਨਿਊ ਹੈਗਾ ਆ, ਸੇਮ ਹੀ ਡਿਜ਼ਾਈਨ ਲੈ ਕੇ ਆਈ ਆ ਜਿੰਨੇ ਵੀ ਤੁਸੀਂ ਪਹਿਲਾਂ ਮੰਗੇ ਸੀਗੇ। ਨਵਾਂ ਐਕਸਟਰਾ ਇਹਦੇ ਵਿੱਚ ਫਿਰ ਕੋਈ ਡਿਜ਼ਾਈਨ ਅਸੀਂ ਐਡ ਨਹੀਂ ਕਰਵਾਇਆ। ਆ ਲਓ ਜੀ, ਪੂਰਾ ਇਹ ਵੀ ਐਪਲੀਕ ਵਰਕ ਦੇ ਨਾਲ ਆ। ਜਿੰਨਾ ਵੀ ਆ ਤੁਹਾਨੂੰ ਦਿਖਾਣੀ ਆ, ਜਿੰਨਾ ਵੀ ਆ ਸ਼ਰਟ ਦਾ ਫਰੰਟ ਰਹਿਣ ਵਾਲਾ ਨਾ ਵਰਕ, ਪੂਰਾ ਐਪਲੀਕ ਵਰਕ ਦੇ ਵਿੱਚ ਸੂਟ ਰਹੂਗਾ ਔਰ ਲਾਈਨਿੰਗ ਲੱਗ ਕੇ ਰੈਡੀ ਹੋਣ ਵਾਲਾ ਆ। ਨੀਚੇ ਦੇਖੋ ਆ ਵੀ ਪੈਚ ਲੱਗ ਕੇ ਇਹਨੂੰ ਐਮਬ੍ਰੋਇਡਰੀ ਦੇ ਨਾਲ ਡਿਜ਼ਾਈਨ ਕੀਤਾ। ਬਲੈਕ ਕਲਰ ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਆ, ਠੀਕ ਹੈ ਜੀ। ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਰਹਿਣ ਵਾਲੀ ਇਹਨਾਂ ਦੀ। ਬਲੈਕ ਕਲਰ ਜਿਹਨੂੰ ਪਸੰਦ ਆ ਫਟਾਫਟ ਬੁੱਕ ਕਰ ਲਿਓ। ਬਾਹਾਂ ਦਾ ਇਹਦਾ ਰਹੂਗਾ ਇਸ ਤਰ੍ਹਾਂ, ਠੀਕ ਹੈ ਜੀ, ਐਮਬ੍ਰੋਇਡਰੀ ਦੇ ਨਾਲ। ਔਰ ਇਹ ਰਹੂਗਾ ਇਹਦਾ ਦੁਪੱਟਾ ਤੇ ਇਹਦਾ ਤੁਹਾਨੂੰ ਮੈਂ ਦਿਖਾਣੀ ਆ, ਸੌਰੀ, ਉਹ ਬਾਟਮ ਰਹਿਣ ਵਾਲਾ ਤੇ ਇਹ ਰਹੂਗਾ ਦੁਪੱਟਾ। ਦੁਪੱਟਾ ਰਹੂਗਾ ਇਹਦਾ ਦੇਖੋ ਮਲਟੀ ਕਲਰ ਦੇ ਵਿੱਚ, ਬਲੈਕ ਦੇ ਨਾਲ ਕੰਬੀਨੇਸ਼ਨ ਬਹੁਤ ਸੋਹਣੀ ਲੁੱਕ ਦਾ ਰਹਿਣ ਵਾਲਾ ਆ। ਆ ਲਓ ਜੀ, ਇਸ ਤਰ੍ਹਾਂ ਰਹੂਗਾ ਸੂਟ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪੀਸ ਮੇਰੇ ਕੋਲ ਸਿਰਫ ਇਸ ਟਾਈਮ ਅਵੇਲੇਬਲ ਆ ਦੋ, ਠੀਕ ਹੈ ਜੀ। ਤੇ ਅਗਲਾ ਤੁਹਾਨੂੰ ਮੈਂ ਦਿਖਾਨੀ ਆ ਡਿਜ਼ਾਈਨ, ਕਿਉਂਕਿ ਡਿਜ਼ਾਈਨਿੰਗ ਬਹੁਤ ਜ਼ਿਆਦਾ ਆਈ ਪਈ ਹੈ ਤੇ ਜਿੰਨੇ ਮਰਜ਼ੀ ਤੁਸੀਂ ਸੂਟ ਬੁੱਕ ਕਰੀ ਜਾਇਓ। ਆ ਲਓ ਜੀ, ਪਿਓਰ ਲੌਨ ਕਾਟਨ ਤੇ ਸ਼ਰਟ ਰਹੇਗੀ, ਕਾਟਨ ਦੀ ਰਹੂਗੀ ਇਹਦੀ ਬਾਟਮ ਤੇ ਮਸਲੀਨ ਕਾਟਨ ਦਾ ਦੁਪੱਟਾ। ਇਹ ਵੀ ਤੁਹਾਨੂੰ ਪੀਸ ਦਿਖਾਉਂਦੀ, ਦੇਖੋ ਕਿੰਨੀ ਪਿਆਰੀ ਲੁੱਕ ਦੇ ਵਿੱਚ ਪੂਰਾ ਵਰਕ, ਐਪਲੀਕ ਵਰਕ, ਚਿਕਨਕਾਰੀ ਵਰਕ, ਹਰ ਚੀਜ਼ ਤੁਹਾਨੂੰ ਸਿੰਗਲ ਸੂਟ ਵਿੱਚ ਮਿਲ ਰਹੀ ਹੈ। ਕੁਝ ਹਟ ਕੇ ਪਾਉਣ ਦੇ ਜਿਹੜੇ ਸ਼ੌਕੀਨ ਹੈਗੇ ਆ ਜੀ, ਉਹਨਾਂ ਵਾਸਤੇ ਇਹ ਵਾਲੇ ਸੂਟਸ ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਹੋ ਕੇ ਆਣਗੇ। ਆ ਲਓ ਜੀ, ਲੁੱਕ ਦੇਖ ਲਓ। ਬਾਹਾਂ ਦਾ ਪੈਟਰਨ ਇਹਦਾ ਰਹੂਗਾ ਸੇਮ ਐਜ਼ it is, ਜਿੱਦਾਂ ਆਹ ਸਾਈਡ ਤੇ ਬਣਿਆ ਹੋਇਆ ਆ, ਸੇਮ ਰਹੂਗਾ ਇਹਦਾ। ਤੇ ਇਹ ਰਹੂਗੀ ਇਹਦੀ ਬਾਟਮ ਤੇ ਇਹ ਰਹਿਣ ਵਾਲਾ ਆ ਇਹਦਾ ਦੁਪੱਟਾ। ਦੁਪੱਟੇ ਵੀ ਲੁੱਕ ਦੇ ਬਹੁਤ ਸੋਹਣੇ ਆ ਔਰ ਪੂਰਾ ਇਹਨਾਂ ਨੂੰ ਫੋਰ ਸਾਈਡ ਕਰੋਸ਼ੀਆ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਆ ਲਓ ਜੀ, ਠੀਕ ਹੈ ਜੀ, ਪੀਸ ਤੁਹਾਨੂੰ ਮਿਲ ਜੂਗੇ ਇਹਦੇ ਵਿੱਚ। ਆ ਲਓ ਜੀ, ਤਿੰਨ, ਠੀਕ ਹੈ ਜੀ, ਸੇਮ ਮਿਲ ਜੂਗੇ। ਜਿਹਨੂੰ ਵੀ ਪਸੰਦ ਆ ਫਟਾਫਟ ਬੁੱਕ ਕਰ ਲਿਓ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਡਿਜ਼ਾਈਨਿੰਗ ਸਾਰੀ ਇੱਕ ਤੋਂ ਇੱਕ ਆਈ ਪਈ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਰਹੂਗਾ ਇਹ ਵੀ ਸੂਟ। ਕਲਰ ਦੇਖਿਓ ਕਿੰਨਾ ਸੋਹਣਾ। ਆ ਲਓ ਜੀ, ਪਾਕਿਸਤਾਨੀ ਲੁੱਕ ਦੇ ਸਾਰੇ ਸੂਟ ਨੇ, ਜਿੰਨੇ ਮਰਜ਼ੀ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ, ਹਾਈਟ ਤੁਹਾਡੀ ਵੱਡੀ ਛੋਟੀ ਸਭ ਦਾ ਐਡਜਸਟੇਬਲ ਸੂਟ ਹੈ ਇਹ ਵਾਲਾ। ਠੀਕ ਹੈ ਜੀ, ਲੁੱਕ ਦੇਖ ਲਓ, ਨੀਚੇ ਔਰਗੈਂਜ਼ਾ ਦਾ ਪੈਚ, ਬਾਹਾਂ ਦੀ ਡਿਜ਼ਾਈਨਿੰਗ ਇਸ ਤਰ੍ਹਾਂ ਰਹੂਗੀ। ਇਹ ਬਾਹਾਂ ਦਾ ਇਹ ਉੱਪਰ ਵਾਲਾ ਫਲਾਵਰਸ ਰਹੂਗੇ ਔਰ ਇਹ ਰਹੂਗਾ ਨੀਚੇ ਇਹਦਾ ਜਿਹੜਾ ਆ। ਠੀਕ ਹੈ ਜੀ, ਦੋ ਟਾਈਪ ਦੇ ਵਿੱਚ ਇਹ ਵੀ ਰੈਡੀ ਹੋਇਆ ਆ। ਬਾਜ਼ੂ ਦਾ ਜਿਹੜਾ ਡਿਜ਼ਾਈਨ ਆ, ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ। ਮਸਲੀਨ ਕਾਟਨ ਦਾ ਰਹਿਣ ਵਾਲਾ ਦੁਪੱਟਾ। ਆ ਲਓ ਜੀ, ਠੀਕ ਹੈ ਜੀ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਇਹਦੇ ਵਿੱਚ ਪੀਸ ਮੇਰੇ ਕੋਲ ਰਹਿਣਗੇ ਤਿੰਨ। ਆ ਲਓ ਜੀ, ਤਿੰਨ ਦਾ ਮੇਰੇ ਕੋਲ ਸਟਾਕ ਹੈ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਵੀ ਬੁਕਿੰਗ ਕਰ ਸਕਦੇ, ਕਿਉਂਕਿ ਡਿਜ਼ਾਈਨ ਬਹੁਤ ਸੋਹਣੇ ਨੇ ਸਾਰੇ ਹੀ। ਜਿੰਨਾ ਕੁ ਸਟਾਕ ਮਿਲਿਆ, ਹਰ ਵਾਰੀ ਕਹਿ ਰਹੀ ਹਾਂ ਬਾਰ-ਬਾਰ ਕਿ ਓਨਾ ਕੁ ਲੈ ਆਏ ਆ ਤੁਹਾਡੇ ਵਾਸਤੇ, ਤੇ ਹੁਣ ਫਟਾਫਟ ਬੁੱਕ ਕਰ ਲਿਓ ਜੀ ਜਿਨ੍ਹਾਂ ਨੂੰ ਵੀ ਪਸੰਦ ਹੋਏ। ਆ ਲਓ ਜੀ, ਅਗਲਾ ਪੀਚ ਕਲਰ, ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ। ਆ ਲਓ ਜੀ, ਪੂਰਾ ਐਪਲੀਕ ਵਰਕ ਦੇ ਵਿੱਚ ਇਹ ਵੀ ਸੂਟ ਰਹਿਣ ਵਾਲਾ ਆ। ਲੁੱਕ ਦੇਖ ਲਓ ਕਿੰਨੀ ਪਿਆਰੀ ਇਹਦੀ ਵੀ। ਠੀਕ ਹੈ ਜੀ, ਪੀਚ ਕਲਰ ਬਹੁਤ ਹੀ ਟ੍ਰੈਂਡ ਵਿੱਚ ਚੱਲ ਰਿਹਾ ਆ। ਨੀਚੇ ਪੂਰਾ ਇਹਦੇ ਵੀ ਜਿੱਦਾਂ ਘੇਰੇ ਦੇ ਉੱਤੇ ਪੂਰਾ ਬਹੁਤ ਸੋਹਣੇ ਤਰੀਕੇ ਦੇ ਨਾਲ ਕੰਮ ਰਹੇਗਾ ਤੇ ਉੱਪਰ ਪੂਰੇ ਵੈਸੇ ਪੂਰੇ ਸ਼ਰਟ ਨੂੰ ਹੀ ਪੂਰਾ ਡਿਜ਼ਾਈਨ ਕੀਤਾ ਹੋਇਆ ਆ। ਬਹੁਤ ਪਿਆਰੀ ਲੁੱਕ ਦੇ ਵਿੱਚ ਇਹ ਵੀ ਰਹਿਣ ਵਾਲਾ ਆ। ਪਿਓਰ ਕਾਟਨ ਦੀ ਅਪਰੋਕਸ 3 ਮੀਟਰ ਦੇ ਲਾਗੇ ਇਹਨਾਂ ਦੀ ਬਾਟਮ ਰਹੂਗੀ ਤੇ ਇਹ ਰਹੂਗਾ ਇਹਦਾ ਵੀ ਦੁਪੱਟਾ। ਠੀਕ ਹੈ ਜੀ, ਔਰ ਇਹਦੇ ਵਿੱਚ ਕਲਰ ਚਾਰਟ ਮੈਂ ਤੁਹਾਨੂੰ ਦੇ, ਸੌਰੀ, ਕਲਰ ਚਾਰਟ ਕਹਿਤਾ, ਪੀਸ ਲੈ ਲਓ ਤਿੰਨ, ਸੇਮ ਮਿਲ ਜੂਗੇ। ਅਗਲਾ ਇੱਕ ਡਿਜ਼ਾਈਨ ਦਿਖਾਣੀ ਹੈ ਮੈਂ ਤੁਹਾਨੂੰ। ਡਿਜ਼ਾਈਨ ਦੇਖਿਓ ਬਹੁਤ ਸੋਹਣੀ ਲੁੱਕ ਦੇ ਵਿੱਚ। ਲਾਸਟ ਡਿਜ਼ਾਈਨ ਦਿਖਾ ਰਹੀ ਮੈਂ ਪਾਕਿਸਤਾਨੀ ਸੂਟਸ ਦੇ ਵਿੱਚ। ਆ ਲਓ ਜੀ, ਅੱਜ ਦੀ ਵੀਡੀਓ ਬਹੁਤ ਲੰਬੀ ਹੋ ਗਈ ਹੋਣੀ ਹੈ ਕਿਉਂਕਿ ਕਾਫੀ ਸਟਾਕ ਅਸੀਂ ਇਹਦੇ ਵਿੱਚ ਅੱਜ ਪਾਕਿਸਤਾਨੀ ਹੀ ਸ਼ੂਟ ਕਰ ਰਹੇ ਹਾਂ। ਆ ਲਓ ਜੀ, ਲੁੱਕ ਦੇਖ ਲਓ ਕਿੰਨੀ ਸੋਹਣੀ, ਪਰਪਲ ਜਿਹਾ ਕਲਰ ਹੈ, ਲਵੈਂਡਰ ਕਲਰ ਕਹਿ ਸਕਦੇ ਆ। ਔਰ ਇਹ ਰਹੂਗਾ ਇਹਦਾ ਪਿਓਰ ਕਾਟਨ ਦਾ ਬਾਟਮ, ਲੌਨ ਕਾਟਨ ਦੀ ਰਹੂਗੀ ਸ਼ਰਟ ਔਰ ਇਹ ਰਹਿਣ ਵਾਲਾ ਹੈ ਇਹਦਾ ਦੁਪੱਟਾ। ਤੇ ਪੀਸ ਮਿਲ ਜੂਗੇ ਇਹਦੇ ਵਿੱਚ ਵੀ ਮੇਰੇ ਕੋਲ ਤਿੰਨ। ਆ ਲਓ ਜੀ, ਜਿਹਨੂੰ ਪਸੰਦ ਆ ਫਟਾਫਟ ਹੁਣ ਬੁੱਕ ਕਰ ਲਿਓ। ਠੀਕ ਹੈ ਜੀ, ਤੇ ਪ੍ਰਾਈਸ ਇਹਨਾਂ ਦਾ ਰਹੂਗਾ ਸਭ ਦਾ 1500, ਸ਼ਿਪਿੰਗ ਰਹਿਣ ਵਾਲੀ ਹੈ ਪੈਨ ਇੰਡੀਆ ਫ੍ਰੀ। ਹੁਸ਼ਿਆਰਪੁਰ ਵਿੱਚ ਜੇ ਤੁਸੀਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਆ ਤਾਂ ਤੁਹਾਨੂੰ ਕੈਸ਼ ਔਨ ਡਿਲੀਵਰੀ ਵੀ ਅਸੀਂ ਪ੍ਰੋਵਾਈਡ ਕਰਵਾ ਦਾਂਗੇ ਜੀ। ਤੇ ਬਾਕੀ ਇਹਦੇ ਨਾਲ ਹੀ ਵੀਡੀਓ ਨੂੰ ਕਰਦੇ ਹਾਂ ਆਪਾਂ ਐਂਡ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਣਗੇ। ਚੰਗੇ ਲੱਗੇ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਜਿਹੜੇ ਨਵੇਂ ਆ ਸਬਸਕ੍ਰਾਈਬ ਕਰ ਲਿਓ ਜੀ। Thank you.